ਆਹ ਇੱਕ ਸੰਜੀਵਨੀ ਬੂਟੀ ਹੈ ਜਿਹੜੀ ਆਪਾਂ ਨੂੰ ਹਰ ਇੱਕ ਪ੍ਰਕਾਰ ਦੀ ਰੋਕਥਾਮ ਆ, ਕਿਸੇ ਵੀ ਪ੍ਰਕਾਰ ਦੀ ਬਿਮਾਰੀ ਆ, ਉਹਦੇ ਵਿੱਚ ਮਦਦ ਕਰਦੀ ਹੈ ਤੇ ਆਮ ਘਰ ਦੇ ਵਿੱਚ ਹੋ ਜਾਂਦੀ ਹੈ। ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਹਰ ਇੱਕ ਨੂੰ ਵੀ ਆਪਣੇ ਘਰ ਦੇ ਵਿੱਚ ਇਹ ਪਲਾਂਟ, ਮੈਡੀਸਨ ਪਲਾਂਟਸ ਹੈ, ਇਹ ਲਾਉਣਾ ਚਾਹੀਦਾ। ਆਹ ਦੇਖੋ ਦੋਸਤੋ, ਮੈਂ ਲਾਇਆ ਸੀ, ਘੱਟੋ ਘੱਟ ਢਾਈ ਤਿੰਨ ਸਾਲ, ਤਿੰਨ ਤੋਂ ਚਾਰ ਸਾਲ ਹੋ ਗਏ ਹੋਣਗੇ। ਦੇਖੋ ਕਿੱਡਾ ਪਲਾਂਟਸ ਬਣ ਗਿਆ। ਤੇ ਕਿਸੇ ਵੀ ਪ੍ਰਕਾਰ ਦੀ ਬਿਮਾਰੀ ਹੈ, ਕੋਈ ਹਾਰਟ ਦੀ ਬਿਮਾਰੀ ਹੈ, ਕੋਲੈਸਟਰੋਲ ਹੈ, ਸ਼ੂਗਰ ਹੈ, ਬੀ ਪੀ ਹੈ, ਹਰ ਇੱਕ ਦੇ ਵਿੱਚ ਕੰਮ ਆਉਣ ਵਾਲਾ ਪਲਾਂਟਸ ਹੈ ਇਹ। ਇਹਦੇ ਆ ਪੱਤੇ ਹੈ, ਪੰਜ ਪੱਤੇ, ਛੇ ਪੱਤੇ, ਦਸ ਪੱਤੇ ਚੱਬ ਲਓ ਤੇ ਜਾਂ ਇਹਦੇ ਪੱਤਿਆਂ ਨੂੰ ਤੋੜ ਕੇ ਇਹਦਾ ਪਾਊਡਰ ਬਣਾ ਲਓ ਤੇ ਜਾਂ ਇਹਦੇ ਜਿਵੇਂ ਫਲੀਆਂ ਲੱਗਦੀਆਂ, ਜਿਵੇਂ ਆਪਣੀਆਂ ਚੌਲੇ ਦੀਆਂ ਫਲੀਆਂ ਹੁੰਦੀਆਂ, ਉਹਨਾਂ ਨੂੰ ਤੋੜ ਕੇ ਸੁਕਾ ਕੇ ਉਹਦਾ ਪਾਊਡਰ ਬਣਾ ਲਓ, ਨਹੀਂ ਇਹਦੇ ਪੰਜ ਪੱਤੇ ਸਬਜ਼ੀ ਦੇ ਵਿੱਚ ਪਾ ਲਓ। ਐਡਾ ਗੁਣਕਾਰੀ ਹੈ, ਹਰ ਇੱਕ ਪ੍ਰਕਾਰ ਦੀ ਬਿਮਾਰੀ ਦੀ ਰੋਕਥਾਮ ਕਰਦਾ ਹੈ, ਆਪਣੇ ਲੜਨ ਦੀ ਸ਼ਮਤਾ ਵਧਾਉਂਦਾ, ਕੋਈ ਵੀ ਬਿਮਾਰੀ ਹੈ ਉਹਦੇ ਨਾਲ ਲੜਨ ਦੀ ਸ਼ਮਤਾ ਵਧਾਉਂਦਾ ਤੇ ਇੰਨਾ ਸੋਹਣਾ ਪਲਾਂਟਸ ਹੈ ਕਿ ਹਰ ਇੱਕ ਦੇ ਘਰੇ ਹੋ ਸਕਦਾ ਆਪਣੇ ਪੰਜਾਬ ਦੇ ਵਿੱਚ। ਕੋਸ਼ਿਸ਼ ਕਰੋ ਦੋਸਤੋ। ਤੇ ਇਹਨੂੰ ਦੋਸਤੋ ਸੰਜਨਾ ਦਾ ਬੂਟਾ ਕਹਿੰਦੇ ਆ। ਆ ਦੇਖੋ ਕਿੰਨੇ ਸੋਹਣੇ ਪੱਤੇ ਆ, ਦੇਖੋ ਕਿੱਡਾ ਵੱਡਾ ਪਲਾਂਟਸ ਹੋਇਆ ਤਿੰਨ ਢਾਈ ਸਾਲ ਦੇ ਵਿੱਚ ਹੀ, ਢਾਈ ਤਿੰਨ ਚਾਰ ਲਾ ਲਓ, ਪੌਣੇ ਚਾਰ, ਸਾਢੇ ਤਿੰਨ, ਇੰਨੇ ਕੁ ਦਾ ਹੀ ਹੈ। ਤੇ ਦੇਖੋ ਕਿੱਡਾ ਸੋਹਣਾ ਹੈ, ਬਹੁਤ ਜ਼ਿਆਦਾ ਗੁਣਕਾਰੀ ਹੈ। ਕੋਸ਼ਿਸ਼ ਕਰਿਆ ਕਰੋ ਹਰ ਇੱਕ ਘਰ ਦੇ ਵਿੱਚ ਇਹ ਪਲਾਂਟਸ ਤਾਂ ਹੋਵੇ ਹੀ ਹੋਵੇ। ਇੱਕ ਮੈਡੀਸਨ ਪਲਾਂਟ ਹੈ, ਮੈਡੀਸਨ ਹੀ ਬੂਟਾ ਹੈ।